ਕਾਂਗਰਸ ਐਕਸ਼ਨ ਮੋਡ 'ਚ ਨਜ਼ਰ ਆ ਰਹੀ ਹੈ। ਕਾਂਗਰਸ ਦੇ ਵੱਲੋਂ ਆਬਜ਼ਰਵਰ ਲਗਾਏ ਗਏ ਨੇ ਪੰਜਾਬ ਭਰ ਦੇ ਵਿੱਚ ਤੇ ਲਗਾਏ ਵੀ ਕਾਫੀ ਵੱਡੇ ਵੱਡੇ ਆਗੂ ਗਏ ਨੇ। ਕੀ ਜੋ ਪੰਜਾਬ ਕਾਂਗਰਸ ਦੇ ਵਿੱਚ ਕਾਟੋ ਕਲੇਸ਼ ਚੱਲ ਰਿਹਾ ਹੈ, ਸਾਰੇ ਨੂੰ ਸੁਧਾਰਨ ਦੇ ਵਿੱਚ ਆਬਜ਼ਰਵਰ ਕਾਮਯਾਬ ਹੋਣਗੇ? ਕਿ ਜੋ ਖਲਾਰਾ ਪਿਆ ਹੋਇਆ ਸਮੇਟਿਆ ਜਾ ਸਕਦਾ ਹੈ? 27 ਦੀਆਂ ਚੋਣਾਂ ਨੂੰ ਲੈ ਕੇ ਵੀ ਤਿਆਰੀ ਲੱਗਦਾ ਕਿ ਹੁਣ ਕਾਂਗਰਸ ਨੇ ਖਿੱਚ ਲਈ ਹੈ ਤੇ ਨਾਲ ਹੀ ਸੁੱਖਪਾਲ ਖਹਿਰਾ ਦੇ ਵੱਲੋਂ ਵੀ ਇੱਕ ਖਦਸ਼ਾ ਜਤਾਇਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਖਦਸ਼ਾ ਹੈ, ਉਹਨਾਂ ਨੂੰ ਖਤਰਾ ਹੈ ਕਿ ਉਹਨਾਂ ਦੀ ਮੁੜ ਤੋਂ ਇੱਕ ਗ੍ਰਿਫਤਾਰੀ ਹੋ ਸਕਦੀ ਹੈ। ਉਹਨਾਂ ਨੇ ਅਜਿਹਾ ਕਿਉਂ ਕਿਹਾ? ਕੀ ਚੱਲ ਰਿਹਾ ਸਾਰਾ ਕਾਂਗਰਸ ਦੇ ਵਿੱਚ ਤੇ ਮਾਨ ਸਰਕਾਰ ਤੇ ਸੁੱਖਪਾਲ ਖਹਿਰਾ ਦੇ ਵਿੱਚ ਕੀ ਖਿੱਟਪਿੱਟ ਹੈ? ਇਸ ਸਾਰੇ ਮਾਮਲੇ ਦੇ ਉੱਤੇ ਚਰਚਾ ਕਰਾਂਗੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਸੁਰਿੰਦਰ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸ਼ੁਰੂਆਤ ਕਰਦੇ ਹਾਂ ਕਿ ਜੋ ਕਾਂਗਰਸ ਨੇ ਆਬਜ਼ਰਵਰ ਲਗਾਏ ਨੇ, ਵੱਡੇ ਵੱਡੇ ਆਗੂ ਲਗਾਏ ਨੇ, ਕੀ ਲੱਗਦਾ ਕਿ ਆਬਜ਼ਰਵਰ ਜੋ ਇਸ ਵੇਲੇ ਕਾਂਗਰਸ 'ਚ ਖਲਾਰਾ ਪਿਆ ਉਸ ਨੂੰ ਸਮੇਟਣ 'ਚ ਕਾਮਯਾਬ ਹੋਣਗੇ? ਕਾਂਗਰਸ ਨੇ ਤਿਆਰੀ ਖਿੱਚ ਲਈ ਹੈ ਚੰਗੀ ਤਰ੍ਹਾਂ?
ਦੇਖੋ ਸਾਕਸ਼ੀ, ਇਸ ਤਰ੍ਹਾਂ ਹੈਗਾ ਕਿ ਪੰਜਾਬ 'ਚ ਕਾਂਗਰਸ ਇੱਕ ਬਹੁਤ ਵੱਡੀ ਧਿਰ ਤਾਂ ਹੈਗੀ ਹੈ। ਜੇ ਆਪਾਂ ਗੱਲ ਕਰੀਏ ਤੇ ਕਾਂਗਰਸ ਨੇ ਪੰਜਾਬ 'ਚ ਬਹੁਤ ਲੰਬਾ ਟਾਈਮ ਜਿਹੜਾ ਉਹ ਰਾਜ ਵੀ ਕੀਤਾ। ਜੇ ਆਪਾਂ ਅੱਤਵਾਦ ਦੇ ਕਾਲੇ ਦੌਰ ਤੋਂ ਬਾਅਦ ਦੀ ਗੱਲ ਕਰੀਏ ਤੇ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਬਣੀ। ਸਰਦਾਰ ਬੇਅੰਤ ਸਿੰਘ ਦੀ ਸਰਕਾਰ ਤੋਂ ਬਾਅਦ 2002 'ਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ, ਫਿਰ 2017 'ਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ। ਯਾਨੀ 15 ਸਾਲ ਕਾਂਗਰਸ ਜੇ ਹੈ 1992 ਤੋਂ ਬਾਅਦ ਇਹ ਰਾਜ ਕਰ ਚੁੱਕੇ ਆ, ਤਿੰਨ ਸਰਕਾਰਾਂ ਇਹ ਹੰਢਾ ਚੁੱਕੇ ਆ। ਉਸ ਤੋਂ ਪਹਿਲਾਂ ਵੀ ਕਾਂਗਰਸ ਦੀ ਲਗਾਤਾਰ ਕਈ ਵਾਰ ਸਰਕਾਰ ਰਹੀ, ਲੇਕਿਨ 1966 ਤੋਂ ਬਾਅਦ ਜ਼ਿਆਦਾ ਦੌਰ ਵਿੱਚ ਅਕਾਲੀ ਦਲ ਦਾ ਹੀ ਰਿਹਾ। ਲੇਕਿਨ ਪੰਜਾਬੀ ਸੂਬਾ ਬਣਨ ਤੋਂ ਪਹਿਲਾਂ ਕਾਂਗਰਸ ਦੇ ਜਿਹੜੀ ਹੈ ਲਗਾਤਾਰ ਪੰਜਾਬ 'ਚ ਸਰਕਾਰ ਰਹੀ। ਹੁਣ ਇਸ ਤਰ੍ਹਾਂ ਹੈਗਾ ਕਿ ਕਾਂਗਰਸ ਨੂੰ ਪਤਾ ਹੈ ਕਿ ਜ਼ਮੀਨ ਦੇ ਉੱਤੇ ਸਾਡਾ ਵੋਟਰ ਹੈਗਾ, ਸਾਡਾ ਵੋਟ ਬੈਂਕ ਹੈਗਾ, ਅਤੇ ਇਸ ਕਰਕੇ ਕਾਂਗਰਸ ਵੱਲੋਂ ਲਗਾਤਾਰ ਇਹ ਕੋਸ਼ਿਸ਼ ਕੀਤੀ ਜਾਂਦੀ ਰਹੀ ਹੈ ਕਿ ਆਪਾਂ ਜਿਹੜੀ ਹੈ ਆਪਣੇ ਵਰਕਰਾਂ ਨੂੰ ਲਾਮਬੰਦ ਕਰੀਏ ਅਤੇ ਆਗਾਮੀ ਚੋਣਾਂ ਜਿਹੜੀਆਂ ਆ ਰਹੀਆਂ ਉਹਨਾਂ ਲਈ ਆਪਾਂ ਤਿਆਰੀਆਂ ਖਿੱਚੀਏ, ਕਿਉਂਕਿ ਆਮ ਆਦਮੀ ਪਾਰਟੀ ਪੰਜਾਬ 'ਚ ਬਹੁਤ ਤਿੱਖੇ ਤਰੀਕੇ ਦੇ ਨਾਲ ਸੰਗਠਨ ਨੂੰ ਮਜ਼ਬੂਤ ਕਰਨ ਲੱਗੀ ਹੈ। ਰੋਜ਼ ਉਹਨਾਂ ਦੀਆਂ ਕੌਨ ਕਾਲਸ ਹੋ ਰਹੀਆਂ। ਤੁਸੀਂ ਦੇਖਿਆ 4 ਨਵੇਂ ਆਬਜ਼ਰਵਰ ਲਗਾ ਦਿੱਤੇ ਗਏ ਨੇ, ਹਰ ਜ਼ਿਲ੍ਹੇ ਦੇ ਵਿੱਚ ਆਪਣੇ ਜਿਹੜੇ ਆ ਉਹਨਾਂ ਨੇ ਅਲੱਗ ਆਬਜ਼ਰਵਰ ਲਗਾਏ ਨੇ। ਫਿਰ ਇਸ ਤੋਂ ਇਲਾਵਾ ਹਲਕੇ ਦੇ ਸੰਗਠਨ ਪ੍ਰਭਾਰੀ ਵੀ ਲਗਾ ਦਿੱਤੇ ਗਏ ਨੇ। ਇੱਕ ਹਲਕਾ ਇੰਚਾਰਜ ਤਾਂ ਹੈ ਹੀ ਹੈ, ਇੱਕ ਹਲਕਾ ਸੰਗਠਨ ਪ੍ਰਭਾਰੀ ਵੀ ਲਗਾ ਦਿੱਤਾ ਗਿਆ। ਉਹਦੇ ਨਾਲ ਕੀ ਹੋ ਰਿਹਾ, ਵਰਕਰਾਂ ਦੇ ਵਿੱਚ ਇੱਕ ਜੋਸ਼ ਪੈਦਾ ਹੋ ਰਿਹਾ, ਕਿਤੇ ਨਾ ਕਿਤੇ ਕੋਈ ਐਡਜਸਟ ਹੋ ਰਿਹਾ ਕਿਸੇ ਨੂੰ। ਹੁਣ ਤੁਸੀਂ ਦੇਖਿਆ ਪਿੱਛੇ ਕਿੰਨੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਐਡਜਸਟ ਕੀਤਾ ਗਿਆ, ਕਿੰਨੇ ਵੈਲਫੇਅਰ ਬੋਰਡ ਬਣਾਏ ਗਏ, ਉਹਨਾਂ ਦੇ ਵਿੱਚ ਸਭ ਨੂੰ ਤਰਜੀਹ ਦਿੱਤੀ ਗਈ। ਸੋ ਜਿਵੇਂ ਆਮ ਆਦਮੀ ਪਾਰਟੀ ਨੇ ਇੱਕਦਮ ਆਪਣਾ ਯੂ ਟਰਨ ਲੈ ਲਿਆ ਹੋਇਆ, ਇਲੈਕਸ਼ਨ ਮੋਡ ਵੱਲ ਤੁਰ ਪਏ ਹੋਏ ਆ, ਅਤੇ ਬਾਕੀ ਪਾਰਟੀਆਂ ਨੂੰ ਵੀ ਇਹ ਚਿੰਤਾ ਦਾ ਵਿਸ਼ੇ ਆ। ਇਸ ਕਰਕੇ ਕਾਂਗਰਸ ਨੇ ਵੀ ਜਿਹੜਾ ਹੁਣ ਆਪਣਾ ਕੀਤਾ 117 ਵਿਧਾਨ ਸਭਾ ਹਲਕਿਆਂ 'ਚ ਜਾਂ ਜਿੰਨੇ ਆਪਾਂ ਜ਼ਿਲ੍ਹੇ ਹੈਗੇ ਆ ਜ਼ਿਲ੍ਹਾ ਵਾਈਜ਼, ਉਹਨਾਂ ਨੂੰ ਤਾਂ ਇਹਨਾਂ ਨੇ ਹੁਣੇ ਆਬਜ਼ਰਵਰ ਲਗਾ ਕੇ ਉਹਨਾਂ ਦੇ ਵਿੱਚ ਜ਼ਿਲ੍ਹਿਆਂ ਦੇ ਪ੍ਰਧਾਨ ਨਵੇਂ ਲਗਾਉਣੇ ਆ, ਸੰਗਠਨ ਦੀ ਚੋਣ ਕਰਵਾਉਣੀ ਕਿੱਦਾਂ ਕਰਵਾਉਣੀ ਹੈ, ਪ੍ਰਧਾਨ ਕਿਹੜੇ ਲਗਾਉਣੇ ਆ, ਉਹਦੇ ਉੱਤੇ ਸਾਰੇ ਜਿਹੜੇ ਵੱਡੇ ਵੱਡੇ ਲੀਡਰ ਨੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਵੱਡੇ ਲੀਡਰ, ਛੋਟੇ ਨਹੀਂ, ਜਿਹੜੇ ਪਹਿਲੀ ਕਤਾਰ ਦੇ ਲੀਡਰ ਨੇ ਜਾਂ ਦੂਜੀ ਕਤਾਰ ਦੇ ਲੀਡਰ ਨੇ, ਉਹਨਾਂ ਨੂੰ ਪੰਜਾਬ 'ਚ ਭੇਜਿਆ। ਜ਼ਿਲ੍ਹਾ ਵਾਈਜ਼ ਉਹਨਾਂ ਦੀਆਂ ਪੱਧਰ ਦੇ ਉੱਤੇ ਮੀਟਿੰਗਾਂ ਹੋ ਰਹੀਆਂ, ਦਿਹਾਤੀਆਂ ਦੇ ਵਿੱਚ ਅਲੱਗ ਹੋ ਰਹੀ ਹੈ, ਸ਼ਹਿਰੀ ਦੇ 'ਚ ਅਲੱਗ ਹੋ ਰਹੀ ਹੈ, ਅਲੱਗ-ਅਲੱਗ ਰਾਏ ਲਿੱਤੀ ਜਾ ਰਹੀ ਹੈ। ਅਬਜ਼ਰਵਰ ਬਣ ਕੇ ਆਏ ਹੋਏ ਨੇ ਔਰ ਹੁਣ ਉਹਨਾਂ ਨੇ ਜ਼ਿਲ੍ਹਾ ਪ੍ਰਧਾਨ ਨਿਯੁਕਤ ਕਰਨੇ ਆ ਕਾਂਗਰਸ ਦੇ। ਅਤੇ ਕਿਉਂਕਿ ਕਾਂਗਰਸ ਜਿਹੜੀ ਹੈ, ਤੁਸੀਂ ਦੇਖੋ ਹਜੇ ਜੇ ਆਪਾਂ ਪਿਛਲੇ ਹੀ ਸਾਲ ਦੀ ਗੱਲ ਕਰੀਏ, ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਦਾ ਪ੍ਰਦਰਸ਼ਨ ਪੰਜਾਬ ਦੇ ਵਿੱਚ ਬਹੁਤ ਵਧੀਆ ਰਿਹਾ ਹੈ। ਕਾਂਗਰਸ ਨੇ ਬਹੁਤ ਸੀਟਾਂ ਪੰਜਾਬ 'ਚੋਂ ਜਿੱਤੀਆਂ ਹੋਈਆਂ, ਅੰਮ੍ਰਿਤਸਰ ਦੀ ਸੀਟ ਦੁਬਾਰਾ ਜਿੱਤੀ ਹੈ, ਚਰਨਜੀਤ ਚੰਨੀ ਇੱਥੇ ਬੜੀਆਂ ਭਾਰੀ ਵੋਟਾਂ ਨਾਲ ਜਿੱਤੇ ਹੈਗੇ ਆ, ਅਤੇ ਹੋਰ ਵੀ ਧਰਮਵੀਰ ਗਾਂਧੀ ਜਿਹੜੇ ਕਾਂਗਰਸ ਤੋਂ ਜਿੱਤੇ ਨੇ। ਇਸ ਕਰਕੇ ਜਿਹੜਾ ਇਹ ਲੱਗ ਰਿਹਾ ਕਿ ਬਈ ਕਾਂਗਰਸ ਦਾ ਹਜੇ ਵੋਟ ਹੈਗਾ ਪੰਜਾਬ ਦੇ ਵਿੱਚ, ਰਾਜਾ ਵੜਿੰਗ ਵੀ ਲੁਧਿਆਣੇ ਤੋਂ ਜਿੱਤੇ ਨੇ, ਬਈ ਇਸ ਵੋਟ ਨੂੰ ਕਾਂਗਰਸ ਚਾਹੁੰਦੀ ਹੈ ਕਿ ਅਸੀਂ ਸਮੇਟ ਕੇ ਅੱਗੇ ਤੁਰ ਪਈਏ। ਜਿਵੇਂ ਹੁਣ ਦੇਖੋ ਸਾਕਸ਼ੀ, ਪੰਜਾਬ ਦੇ ਵਿੱਚ ਜੋ ਪਿਛਲੇ ਸਾਲ ਲੋਕ ਸਭਾ ਦੀਆਂ ਚੋਣਾਂ ਹੋਈਆਂ, ਕਾਂਗਰਸ 'ਚ ਮੈਨੂੰ ਲੱਗਦਾ 26.8% ਜਿਹੜਾ ਉਹ ਵੋਟ ਕਾਂਗਰਸ ਨੂੰ ਗਿਆ ਅਤੇ ਆਮ ਆਦਮੀ ਪਾਰਟੀ 0.5% ਪਿੱਛੇ ਹੈ, 26.3% 'ਤੇ ਆ। ਅਤੇ ਹੁਣ ਕਾਂਗਰਸ ਚਾਹੁੰਦੀ ਹੈ ਕਿ ਅਸੀਂ ਇਸ ਨੂੰ ਗੇਨ ਕਰਕੇ 34-35% 'ਤੇ ਲੈ ਆਈਏ, ਲਿਆ ਕੇ ਅਤੇ ਇਹਨੂੰ ਅਗਾਂਹ ਤੋਰ ਲਈਏ। ਕਾਂਗਰਸ ਕੋਲ ਬੜੇ ਵੱਡੇ ਵੱਡੇ ਲੀਡਰ ਨੇ, ਮੈਂਬਰ ਪਾਰਲੀਮੈਂਟ ਪਿਛਲੇ ਸਾਲ ਸੁਖਜਿੰਦਰ ਰੰਧਾਵਾ ਵੀ ਜਿੱਤੇ ਨੇ, ਪੰਜਾਬ ਦੇ ਡਿਪਟੀ ਮੁੱਖ ਮੰਤਰੀ ਰਹੇ ਨੇ, ਗੁਰਜੀਤ ਔਜਲਾ ਤੀਜੀ ਚੌਥੀ ਵਾਰ ਜਿੱਤ ਗਏ ਨੇ। ਅਤੇ ਇਸ ਕਰਕੇ ਚੰਨੀ ਵਰਗੇ ਵੀ ਦਮਦਾਰ ਚਿਹਰੇ ਨੇ, ਦਲਿਤਾਂ ਦੇ ਆਈਕੋਨ ਨੇ, ਵੱਡੇ ਲੀਡਰ ਨੇ, ਅਤੇ ਰਾਣਾ ਗੁਰਜੀਤ ਹੈ, ਬਹੁਤ ਵੱਡੇ ਲੀਡਰ ਨੇ, ਇਹ ਵੀ ਮੈਂਬਰ ਪਾਰਲੀਮੈਂਟ ਜਲੰਧਰ ਤੋਂ ਰਹਿ ਚੁੱਕੇ ਆ, ਪੰਜਾਬ ਦੇ ਸਾਬਕਾ ਮੰਤਰੀ ਰਹਿ ਚੁੱਕੇ ਆ, ਮੌਜੂਦਾ ਦੌਰ 'ਚ ਆਪ ਵੀ MLA ਆ, ਉਹਨਾਂ ਦਾ ਬੇਟਾ ਵੀ ਜਿਹੜਾ ਆਜ਼ਾਦ ਤੌਰ 'ਤੇ ਜਿੱਤ ਚੁੱਕਾ। ਸੋ ਜੋ ਮੈਨੂੰ ਲੱਗ ਰਿਹਾ ਕਿ ਕਾਂਗਰਸ ਜਿਹੜੀ ਨਾ ਗੇਅਰ ਅਪ ਕਰ ਰਹੀ ਹੈ ਸੰਗਠਨ ਨੂੰ, ਕਿਉਂਕਿ ਆਮ ਆਦਮੀ ਪਾਰਟੀ ਆਪਣਾ ਸੰਗਠਨ ਮਜ਼ਬੂਤ ਕਰਦੀ ਪਈ ਆ, ਅਤੇ ਉਸੇ ਤਰਜ਼ ਦੇ ਉੱਤੇ ਕਾਂਗਰਸ ਵੀ ਜਿਹੜਾ ਆਪਣੇ ਆਪ ਨੂੰ ਗੇਅਰ ਅਪ ਕਰਦੀ ਪਈ ਹੈ ਕਿ ਅਸੀਂ ਵੀ ਜਿਹੜੀ ਆਪਣੀ ਪਾਰਟੀ ਹੈ ਉਹਨੂੰ ਸੰਗਠਨ ਨੂੰ ਮਜ਼ਬੂਤ ਕਰ ਲਈਏ। ਅਤੇ ਇਸ ਕਰਕੇ ਇਹ ਜਿਹੜੇ ਵੱਡੇ ਵੱਡੇ ਓਬਜ਼ਰਵਰ ਹੈ ਦਿੱਲੀਓਂ, ਇਹ ਭੇਜੇ ਗਏ ਨੇ, ਜ਼ਿਲ੍ਹਿਆਂ ਦੇ ਪ੍ਰਧਾਨ ਨਵੇਂ ਲੱਗਣਗੇ, ਕਾਂਗਰਸ ਇੱਕ ਨਵੇਂ ਰੂਪ ਦੇ ਵਿੱਚ ਦੁਬਾਰਾ ਅੱਗੇ ਆਉਣਾ ਚਾਹੁੰਦੀ ਆ।
ਦੇਖ ਸਕਦੇ ਹਾਂ ਕਿ ਅਸੀਂ ਕਿਤੇ ਨਾ ਕਿਤੇ ਕਿ ਕਾਂਗਰਸ ਨੂੰ ਹੁਣ ਅੱਗੇ ਡਿਵੈਲਪ ਹੁੰਦਾ ਦੇਖ ਸਕਦੇ ਹਾਂ, ਕੀ ਕਹਿ ਸਕਦੇ ਹਾਂ ਇਸ
ਦੇਖ, ਬਿਲਕੁਲ ਹਜੇ ਦੇਖੋ ਪਤਾ ਕੀ ਹੈ, ਕਾਂਗਰਸ ਦੀ ਤਰਾਸਦੀ ਇਹ ਹੈਗੀ ਹੈ ਕਿ ਸੂਬੇ 'ਚ ਇਹਨਾਂ ਦੇ ਵਿੱਚ ਆਪਸੀ ਗੁੱਟਬਾਜੀ ਬਹੁਤ ਹੈ, ਲੱਤ ਖਿਚਾਈ ਬਹੁਤ ਹੈ। ਜੇ ਤੁਸੀਂ ਅੱਜ ਮੈਂ ਦੇਖਾਂ ਤਾਂ ਪੰਜਾਬ 'ਚ ਕਿੰਨੇ ਧੜੇ ਬਣੇ ਹੋਏ ਆ। ਪੰਜਾਬ ਦੇ ਵਿੱਚ ਹਜੇ ਜਿਹੜਾ ਧੜਾ ਇੱਕ ਚੱਲ ਰਿਹਾ ਜੀ, ਚਰਨਜੀਤ ਚੰਨੀ ਹੋਰੀ ਆਪਣਾ ਜਿਹੜਾ ਮੁੱਖ ਮੰਤਰੀ ਦਾ ਦੁਬਾਰਾ ਦਾਅਵੇਦਾਰ ਹੈਗੇ ਨੇ, ਸੁਖਜਿੰਦਰ ਰੰਧਾਵਾ ਕਹਿੰਦੇ ਪਿਛਲੀ ਵਾਰ ਮੈਨੂੰ ਬਣਾਉਂਦੇ ਬਣਾਉਂਦੇ ਰਹਿਣ ਦਿੱਤਾ ਗਿਆ ਸੀ, ਉਹ ਡਿਪਟੀ ਮੁੱਖ ਮੰਤਰੀ ਰਹੇ ਨੇ, ਉਹਨਾਂ ਦੀ ਕੋਸ਼ਿਸ਼ ਹੋਏਗੀ। ਰਾਜਸਥਾਨ ਦੇ ਪ੍ਰਭਾਰੀ ਵੀ ਰਹੇ ਨੇ। ਪ੍ਰਗਟ ਸਿੰਘ ਨੇ ਉੱਤਰਾਖੰਡ ਦੇ ਵਿੱਚ ਪ੍ਰਭਾਰੀ ਨੇ, ਨਾਲ ਉਹ ਆਲ ਇੰਡੀਆ ਦੇ ਸੈਕਟਰੀ ਵੀ ਨੇ ਕਾਂਗਰਸ ਕਮੇਟੀ ਦੇ, ਉਹਨਾਂ ਦੀ ਵੀ ਕੋਸ਼ਿਸ਼ ਹੋਏਗੀ ਕਿ ਮੈਂ ਦੋ ਵਾਰ ਜਿੱਤ ਚੁੱਕਾ ਹੋਇਆ, ਹੁਣ ਤੀਜੀ ਵਾਰ ਮੈਨੂੰ ਜਿਹੜੀ ਹੈ ਕਾਂਗਰਸ ਮੁੱਖ ਮੰਤਰੀ ਐਲਾਨ ਕਰੇ, ਮੈਂ ਮੁੱਖ ਮੰਤਰੀ ਦੀ ਕੁਰਸੀ ਦਾ ਦਾਅਵੇਦਾਰ ਬਣਾਂ। ਰਾਣਾ ਗੁਰਜੀਤ ਤਾਂ ਆਪ ਆਪਣੇ ਆਪ 'ਚ ਦੁਆਬੇ ਦੇ ਵਿੱਚ ਦਮਦਾਰ ਮੰਨਦੇ ਨੇ ਆਪਣੇ ਆਪ ਨੂੰ, ਲੀਡਰ ਨੇ। ਸੋ ਇਹ ਹੋਰ ਵੀ ਲੀਡਰ ਨੇ ਕਾਂਗਰਸ ਕੋਲ। ਜੇ ਆਪਾਂ ਗੱਲ ਕਰੀਏ ਤੇ ਪ੍ਰਤਾਪ ਬਾਜਵਾ ਨੇ, ਉਹ ਜਿਹੜੇ ਵਿਪੱਖ ਦੇ ਲੀਡਰ ਨੇ ਕਾਂਗਰਸ ਦੇ, ਮੈਂਬਰ ਪਾਰਲੀਮੈਂਟ ਰਹਿ ਚੁੱਕੇ ਆ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਹਿ ਚੁੱਕੇ ਆ। ਅਮਰਿੰਦਰ ਰਾਜਾ ਵੜਿੰਗ ਨੇ, ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਨੇ, ਸੰਸਦ ਹੈਗੇ ਆ, ਪੰਜਾਬ ਦੇ ਸਾਬਕਾ ਮੰਤਰੀ ਨੇ, ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਨੇ। ਸੋ ਇਸ ਕਰਕੇ ਕਾਂਗਰਸ ਕੋਲ ਸਿਰ ਕੱਢਵੇਂ ਲੀਡਰ ਤਾਂ ਬਹੁਤ ਹੈ। ਗੱਲ ਤਾਂ ਇਹ ਹੈਗੀ ਹੈ ਕਿ ਇਹਨਾਂ ਨੂੰ ਆਪਸ 'ਚ ਇਕੱਠੇ ਕਿਵੇਂ ਕਰਨਾ, ਇਹਨਾਂ ਨੂੰ ਇਕੱਠੇ ਚਲਾਉਣਾ ਕਿਵੇਂ ਹੈ। ਕਾਂਗਰਸ ਹਾਈ ਕਮਾਂਡ ਅੱਗੇ ਇਹੀ ਚੁਣੌਤੀ ਹੈ ਬਈ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਅੱਗੇ ਲੈ ਕੇ ਕਿਵੇਂ ਜਾਣਾ ਬਈ ਜਿਹੜੇ ਪਾਰਟੀ ਨੂੰ ਅੱਗੇ ਜਿਤਾ ਸਕਣ, ਕਿਉਂਕਿ ਹਜੇ ਜੋ ਦਿਖ ਰਿਹਾ ਕਾਂਗਰਸ ਦਾ ਆਪਣਾ ਕਾਟੋ ਕਲੇਸ਼ ਜਿਹੜਾ ਉਹ ਬਹੁਤ ਜ਼ਬਰਦਸਤ ਹੈ ਜੀ।
ਬਿਲਕੁਲ, ਇਹ ਤਾਂ ਹੁਣ ਆਉਂਦੇ ਦਿਨਾਂ ਨੂੰ ਪਤਾ ਲੱਗੇਗਾ ਕਿ ਧੜੇ ਇਕੱਠੇ ਹੁੰਦੇ ਨੇ, ਇਹ ਸਾਰੇ ਮੁੱਖ ਮੰਤਰੀ ਤੁਰੇ ਫਿਰਦੇ ਨੇ, ਕੀ ਹੁੰਦਾ ਇਹ ਤਾਂ ਚਲੋ ਭਵਿੱਖ ਦੀ ਗੱਲ ਹੈ। ਇੱਕ ਮੈਂ ਸੁੱਖਪਾਲ ਖਹਿਰਾ ਦੀ ਗੱਲ ਕਰਨਾ ਚਾਹੂੰਗੀ ਕਿ ਸੁਖਪਾਲ ਸਿੰਘ ਖਹਿਰਾ ਦੀ ਇੱਕ ਪੋਸਟ ਉਹਨਾਂ ਨੇ ਪਾਈ ਕਿ ਉਹਨਾਂ ਨੂੰ ਖੁਦ ਨੂੰ ਖਤਰਾ ਹੈ, ਉਹਨਾਂ ਨੇ ਖਦਸ਼ਾ ਜਤਾਇਆ ਕਿ ਉਹਨਾਂ ਦੀ ਮੁੜ ਤੋਂ ਗ੍ਰਿਫਤਾਰੀ ਹੋ ਸਕਦੀ ਹੈ। ਉਹਨਾਂ ਨੇ ਮੌਜੂਦਾ ਸਰਕਾਰ ਤੇ ਕਈ ਇਲਜ਼ਾਮ ਲਗਾਏ ਨੇ, ਅਰਵਿੰਦ ਕੇਜਰੀਵਾਲ ਦੇ ਉੱਤੇ ਨਿਸ਼ਾਨੇ ਸਾਧੇ ਨੇ। ਇਹ ਕੀ ਹੈ ਸਾਰਾ ਮਾਮਲਾ? ਕੀ ਲੱਗਦਾ ਕਿ ਤਿਆਰੀ ਕਰ ਲਈ ਗਈ ਹੈ ਹੁਣ ਸੁੱਖਪਾਲ ਖਹਿਰਾ ਤੇ ਗ੍ਰਿਫਤਾਰੀ ਦੀ? ਤੇ ਉਧਰੋਂ ਗਨੀਵ ਮਜੀਠੀਆ ਨੇ ਵੀ ਉਹਨਾਂ ਦੇ ਹੱਕ ਦੇ ਵਿੱਚ ਬੋਲਿਆ। ਬਿਕਰਮ ਸਿੰਘ ਮਜੀਠੀਆ ਨੇ ਇੱਕ ਪੋਸਟ ਪਾਈ ਹੈ ਜਿਸ ਨੂੰ ਰੀਪੋਸਟ ਗਨੀਵ ਮਜੀਠੀਆ ਦੇ ਵੱਲੋਂ ਕੀਤਾ ਗਿਆ।
ਦੇਖੋ, ਇਸ ਤਰ੍ਹਾਂ ਹੈ ਕਿ ਸਾਕਸ਼ੀ, ਕਿ ਸੁੱਖਪਾਲ ਖਹਿਰਾ ਵੱਲੋਂ ਇੱਕ ਖਦਸ਼ਾ ਜ਼ਾਹਰ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਮੈਨੂੰ ਜਿਹੜਾ ਵਿਜੀਲੈਂਸ ਬਿਊਰੋ ਹੈ ਜਾਂ ਪੁਲਿਸ ਹੈਗੀ ਹੈ ਦੁਬਾਰਾ ਗ੍ਰਿਫਤਾਰ ਕਰ ਸਕਦੀ ਹੈ, ਮੇਰੇ ਉੱਤੇ ਡੀਏ ਦਾ ਕੇਸ ਬਣਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ ਜਿਹਦੇ ਵਿੱਚ ਆਮਦਨ ਤੋਂ ਵੱਧ ਜਾਇਦਾਦ, ਇਹ ਮੇਰੇ 'ਤੇ FIR ਦਰਜ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਜਿਹਦੇ ਕੇਸ ਦੇ ਵਿੱਚ ਬਿਕਰਮ ਮਜੀਠੀਆ ਅੰਦਰ ਹੈ। ਇਹ ਸੁੱਖਪਾਲ ਖਹਿਰਾ ਦਾ ਇਹ ਕਹਿਣਾ ਹੈਗਾ ਕਿ ਇਹ ਇਸ ਕਰਕੇ ਕੀਤਾ ਜਾ ਰਿਹਾ ਤਾਂ ਕਿ ਮੇਰੀ ਜ਼ੁਬਾਨ ਨੂੰ ਬੰਦ ਕੀਤਾ ਜਾ ਸਕੇ, ਜਿਵੇਂ ਅੱਗੇ ਲੀਡਰਾਂ ਦੀਆਂ ਜ਼ੁਬਾਨ ਨੂੰ ਪੰਜਾਬ 'ਚ ਬੰਦ ਕੀਤਾ ਗਿਆ, ਇਹ ਉਹਦੀ ਹੀ ਇੱਕ ਕੜੀ ਹੈ ਜਿਹੜੀ ਮੇਰੇ ਉੱਤੇ ਇਸਤੇਮਾਲ ਕੀਤੀ ਜਾ ਰਹੀ ਹੈ। ਔਰ ਕਿ ਇਹਨੂੰ ਜਿਹੜਾ ਵਾ ਕਾਂਗਰਸ ਦੇ ਸਾਬਕਾ MLA Harminder Gill ਨੇ ਵੀ ਇਹਦਾ ਸਮਰਥਨ ਕੀਤਾ ਸੁੱਖਪਾਲ ਖਹਿਰਾ ਦਾ। ਬੀਬੀ ਗਨੀਵ ਕੌਰ ਮਜੀਠੀਆ, ਜਿਹੜੇ ਕਿ ਮਜੀਠਾ ਹਲਕੇ ਤੋਂ MLA ਨੇ ਅਕਾਲੀ ਦਲ ਦੇ, ਉਹਨਾਂ ਨੇ ਵੀ ਇਹਦਾ ਸਮਰਥਨ ਕੀਤਾ ਸੁੱਖਪਾਲ ਖਹਿਰੇ ਦਾ, ਕਿਉਂਕਿ ਉਹਨਾਂ ਨੇ ਇਹ ਵੀ ਆਪਣੇ ਰੀਟਵੀਟ 'ਚ ਗੱਲ ਕਹੀ ਹੈਗੀ ਹੈ ਕਿ ਬਿਕਰਮ ਮਜੀਠੀਆ ਨੂੰ ਵੀ ਇਸੇ ਤਰ੍ਹਾਂ ਜ਼ੁਬਾਨ ਬੰਦ ਕਰਨ ਲਈ ਅੰਦਰ ਭੇਜਿਆ ਗਿਆ। ਪੰਜਾਬ ਦੇ ਵਿੱਚ ਜਿਹੜਾ ਸਰਕਾਰ ਦੇ ਖਿਲਾਫ ਕੋਈ ਨਾ ਬੋਲੇ, ਇਹ ਉਹ ਇੱਕ ਹੱਥਕੰਡੇ ਅਪਣਾਏ ਜਾ ਰਹੇ ਆ, ਇਹ ਤੇ ਤੌਰ ਤਰੀਕੇ ਅਪਣਾਏ ਜਾ ਰਹੇ ਆ। ਦੇਖੋ, ਸੁੱਖਪਾਲ ਖਹਿਰਾ ਵੋਕਲ ਤਾਂ ਹੈਗਾ, ਵਿਸਲ ਬਲੋਅਰ ਤਾਂ ਹੈਗੇ ਆ, ਲੇਕਿਨ ਗੱਲ ਇਹ ਹੈਗੀ ਹੈ ਕਿ ਪਾਰਟੀ ਨਾਲ ਕਿੰਨੀ ਖੜੀ ਹੁੰਦੀ ਹੈ, ਇਹ ਵੀ ਦੇਖਣਾ ਚਾਹੀਦਾ। ਹਜੇ ਸੁੱਖਪਾਲ ਖਹਿਰਾ ਜਿੰਨੀ ਦੇਰ ਤੱਕ ਹਜੇ ਤੱਕ ਦੌੜਦੇ ਆ ਰਹੇ ਨੇ ਪਿਛਲੇ ਕੁਝ ਦੌਰ ਤੋਂ, ਤੁਹਾਡੇ ਸਾਹਮਣੇ ਇਹਨਾਂ ਦੇ ਉੱਤੇ ਡਰੱਗ ਦਾ ਕੇਸ ਵੀ ਰਿਹਾ, ਬਾਅਦ ਦੇ ਵਿੱਚ ਉਹ ਕੇਸ ਹਜੇ ਤੱਕ ਜਿਹੜਾ ਕੋਰਟਾਂ ਦੇ ਵਿੱਚ ਵਿਚਾਰਾਧੀਨ ਹੈ, ਮੈਂ ਉਹਦੇ ਉੱਤੇ ਜ਼ਿਆਦਾ ਨਹੀਂ ਟਿੱਪਣੀ ਕਰਨਾ ਚਾਹੁੰਦਾ। ਉਸ ਤੋਂ ਬਾਅਦ ਪਾਰਟੀ ਕਿੰਨਾ ਕੁ ਤੁਹਾਡੇ ਨਾਲ ਸਟੈਂਡ ਕਰਦੀ ਹੈ, ਇਹ ਵੀ ਦੇਖਣਾ ਪਏਗਾ, ਕਿਉਂਕਿ ਹਜੇ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਅਮਰਿੰਦਰ ਰਾਜਾ ਵੜਿੰਗ, ਉਹਨਾਂ ਦੀ ਕੋਈ ਅਧਿਕਾਰਿਕ ਰੂਪ 'ਚ ਕੋਈ ਬਿਆਨ ਨਹੀਂ ਆਇਆ। ਪ੍ਰਤਾਪ ਬਾਜਵਾ ਜਿਹੜੇ ਇਹਨਾਂ ਦੇ ਵਿਪੱਖ ਦੇ ਲੀਡਰ ਨੇ, ਸੁਖਪਾਲ ਖਹਿਰੇ ਦੀ ਧਿਰ ਦੇ ਲੀਡਰ ਨੇ ਵਿਧਾਨ ਸਭਾ 'ਚ, ਉਹਨਾਂ ਦਾ ਕੋਈ ਬਿਆਨ ਨਹੀਂ ਆਇਆ। ਤੇ ਇਸ ਕਰਕੇ ਹਜੇ ਜੋ ਸਿਨੈਰੀਓ ਹੈ ਦੇਖਿਆ ਜਾ ਰਿਹਾ। ਹਜੇ ਜਿਹੜਾ ਵਿਜੀਲੈਂਸ ਬਿਊਰੋ ਵੱਲੋਂ ਵੀ ਕੋਈ ਅਧਿਕਾਰਿਕ ਤੌਰ ਤੇ ਬਿਆਨ ਨਹੀਂ ਆਇਆ ਹੈ। ਸੋ ਹਜੇ ਅੱਗੇ ਗੱਲ ਚੱਲੇਗੀ, ਦੇਖਦੇ ਹਾਂ ਕਾਂਗਰਸ ਕਿੰਨੀ ਕੁ ਸੁੱਖਪਾਲ ਖਹਿਰਾ ਨਾਲ ਖੜ੍ਹਦੀ ਹੈ, ਕਿਉਂਕਿ ਪੰਜਾਬ ਦੇ ਬਾਹਲੇ ਲੀਡਰ ਜਿਹੜੇ ਆ ਉਹ ਜੇਲ੍ਹਾਂ ਦੇ ਵਿੱਚ ਜਾ ਚੁੱਕੇ ਆ। ਸਾਧੂ ਸਿੰਘ ਧਰਮਸੋਤ ਹੈ, ਭਾਰਤ ਭੂਸ਼ਣ ਆਸ਼ੂ ਹੈ, ਸੁੰਦਰ ਸ਼ਾਮ ਅਰੋੜਾ ਚਲੇ ਗਏ। ਜਿਵੇਂ ਸੁੱਖਪਾਲ ਖਹਿਰਾ ਪਹਿਲਾਂ ਗ੍ਰਿਫਤਾਰ ਹੋ ਚੁੱਕੇ ਆ, ਜੇਲ੍ਹ ਚੋਂ ਜ਼ਮਾਨਤ ਲੈ ਕੇ ਆਏ ਆ, ਜਾਂ ਤੁਹਾਨੂੰ ਯਾਦ ਹੋਏਗਾ ਇੱਕ ਵਾਰ ਸਵੇਰੇ ਸਵੇਰੇ ਉਹਨਾਂ ਨੂੰ ਚੱਕਣ ਚਲੇ ਗਏ ਸੀਗੇ, ਚੱਕ ਕੇ ਲਿਆਈ ਸੀ ਪੁਲਿਸ। ਇਸ ਕਰਕੇ ਉਹਨਾਂ ਨੂੰ ਖਦਸ਼ਾ ਹੈਗਾ ਕਿ ਮੈਨੂੰ ਦੁਬਾਰਾ ਗ੍ਰਿਫਤਾਰ ਕੀਤਾ ਜਾ ਸਕਦਾ, ਮੇਰੀ ਜ਼ੁਬਾਨ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਲੇਕਿਨ ਪਾਰਟੀ ਪੱਧਰ ਦੇ ਉੱਤੇ ਸੁੱਖਪਾਲ ਖਹਿਰਾ ਨੂੰ ਕਿੰਨਾ ਕੁ ਸਮਰਥਨ ਮਿਲਦਾ, ਉਹ ਆਉਣ ਵਾਲਾ ਵਕਤ ਦੱਸੇਗਾ।
ਬਹੁਤ ਸ਼ੁਕਰੀਆ ਸਰ, ਤੁਸੀਂ ਆਪਣਾ ਸਮਾਂ ਦਿੱਤਾ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸੋ ਸੁਖਪਾਲ ਸਿੰਘ ਖਹਿਰਾ ਨੇ ਖਦਸ਼ਾ ਜਤਾਇਆ ਕਿ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ। ਕਈ ਵਾਰ ਪਹਿਲਾਂ ਵੀ ਉਹ ਕਹਿ ਚੁੱਕੇ ਨੇ ਆਪਣੇ ਵੀਡੀਓਜ਼ ਦੇ ਵਿੱਚ ਕਿ ਮੈਨੂੰ ਅਜਿਹੀਆਂ ਸੂਚਨਾਵਾਂ ਮਿਲ ਰਹੀਆਂ ਨੇ, ਮੇਰੇ ਸੂਤਰ ਦੱਸ ਰਹੇ ਨੇ ਕਿ ਮੇਰੇ ਤੇ ਇੱਕ ਕੇਸ ਨਵਾਂ ਬਣਾਇਆ ਜਾ ਸਕਦਾ ਹੈ। ਕੀ ਕੁਝ ਹੁੰਦਾ ਹੈ ਕਿ ਕਾਂਗਰਸ ਪਾਰਟੀ ਜਿਹੜੀ ਉਹਨਾਂ ਦਾ ਸਮਰਥਨ ਕਰਦੀ ਹੈ, ਬਿਕਰਮ ਸਿੰਘ ਮਜੀਠੀਆ ਵੀ ਇਸ ਵੇਲੇ ਜੇਲ੍ਹ ਦੇ ਵਿੱਚ ਨੇ ਤੇ ਉਹਨਾਂ ਦੀ ਪਤਨੀ ਵੀ ਉਹਨਾਂ ਦੇ ਹੱਕ ਦੇ ਵਿੱਚ ਆਏ ਨੇ ਖਹਿਰਾ ਦੇ, ਕਿ ਦੇਖੋ ਪਹਿਲਾਂ ਬਿਕਰਮ ਸਿੰਘ ਮਜੀਠੀਆ ਨੂੰ ਉਹਨਾਂ ਨੇ ਗ੍ਰਿਫਤਾਰ ਕਰ ਲਿਆ ਉਹਨਾਂ ਮੂੰਹ ਬੰਦ ਕਰਨ ਦੇ ਲਈ ਕਿ ਉਹ ਪਾਰਟੀ ਦੇ ਖਿਲਾਫ ਬੋਲਦੇ ਨੇ, ਆਮ ਆਦਮੀ ਪਾਰਟੀ ਦੇ ਖਿਲਾਫ ਬੋਲਦੇ ਨੇ, ਤੇ ਹੁਣ ਖਹਿਰਾ ਵੀ ਆਪਣੀ ਜਿਹੜੀ ਗੱਲ ਹੈ ਉਹ ਬੇਬਾਕੀ ਦੇ ਨਾਲ ਅੱਗੇ ਰੱਖਦੇ ਨੇ ਤੇ ਉਹਨਾਂ ਦੇ ਖਿਲਾਫ ਵੀ ਮਾਮਲਾ ਦਰਜ ਹੋ ਸਕਦਾ ਹੈ। ਬਾਕੀ ਕੀ ਕੁਝ ਹੁੰਦਾ ਉਹਨਾਂ ਦੀ ਆਉਂਦੇ ਦਿਨਾਂ ਨੂੰ, ਇਹ ਭਵਿੱਖ ਦੀ ਬੁੱਕਲ 'ਚ ਛੁਪਿਆ ਹੋਇਆ, ਸਭ ਕੁਝ ਦੇਖਣਾ ਹੋਵੇਗਾ। ਕੈਮਰਾਮੈਨ ਰਾਹੁਲ ਦੇ ਨਾਲ ਮੈਂ ਸਾਕਸ਼ੀ ਕੌਰ।